ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਮਜੀਠਾ ਰੋਡ ਦੇ ਬਾਈਪਾਸ ਤੇ ਇੱਕ ਰਿਜ਼ੋਰਟ ਦੇ ਵਿੱਚ ਵਿਆਹ ਸਮਾਗਮ ਦੇ ਵਿੱਚ ਮੌਜੂਦ ਸਰਪੰਚ ਪਹੁੰਚਿਆ ਹੋਇਆ ਸੀ ਔਰ ਉਸੇ ਵਿਆਹ ਦੇ ਵਿੱਚ ਆਏ ਬਦਮਾਸ਼ਾਂ ਦੇ ਵੱਲੋਂ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ, ਫਾਇਰਿੰਗ ਕੀਤੀ ਗਈ ਹੈ। ਦੱਸ ਦਈਏ ਕਿ ਮ੍ਰਿਤਕ ਸਰਪੰਚ ਦੀ ਪਛਾਣ ਜਰਮਲ ਸਿੰਘ ਵਜੋਂ ਹੋਈ ਹੈ, ਜੋ ਕਿ ਤਰਨਤਾਰਨ ਦੇ ਪਿੰਡ ਵਲਟੋਹੇ ਦਾ ਰਹਿਣ ਵਾਲਾ ਸੀ ਔਰ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ ਦੱਸਿਆ ਜਾ ਰਿਹਾ ਹੈ, ਜਿਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਅੰਮ੍ਰਿਤਸਰ ਦੇ ਬਾਈਪਾਸ ਤੇ ਮੈਰੀਗੋਲਡ ਰਿਜ਼ੋਰਟ ਹੈ ਔਰ ਉੱਥੇ ਹੀ ਵਿਆਹ ਚੱਲ ਰਿਹਾ ਸੀ। ਵਿਆਹ ਦੇ ਵਿੱਚ ਸਰਪੰਚ ਆਇਆ ਹੋਇਆ ਸੀ ਤਾਂ ਉੱਥੇ ਹੀ ਦੋ ਬਦਮਾਸ਼ਾਂ ਦੇ ਵੱਲੋਂ ਸਰਪੰਚ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਤਾਂ ਮੌਕੇ ਤੇ ਹੀ ਜਰਮਲ ਸਿੰਘ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਰਿਜ਼ੋਰਟ ਦੇ ਵਿੱਚ ਵਿਆਹ ਸਮਾਗਮ ਚੱਲ ਰਿਹਾ ਸੀ, ਟੇਬਲ ਦੇ ਉੱਤੇ ਦੋਸਤਾਂ ਦੇ ਨਾਲ ਬੈਠਾ ਸੀ ਜਰਮਲ ਸਿੰਘ। ਜਦੋਂ ਫਾਇਰਿੰਗ ਹੋਈ ਤਾਂ ਮੌਕੇ ਦੇ ਉੱਤੇ ਭਗਦੜ ਜਿਹੜੀ ਹੈ ਮੱਚ ਜਾਂਦੀ ਹੈ, ਚਾਰੇ ਪਾਸੇ ਗਾਹ ਪੈ ਜਾਂਦਾ ਹੈ, ਚੀਕ ਚਿਹਾੜਾ ਪੈ ਜਾਂਦਾ ਹੈ। ਮੌਕੇ ਦੇ ਉੱਤੇ ਜਿਹੜੇ ਉਹ ਅਣਪਛਾਤੇ ਬਦਮਾਸ਼ ਆਏ ਸੀ, ਉਹਨਾਂ ਦੇ ਵੱਲੋਂ ਗੋਲੀਆਂ ਚਲਾ ਕੇ ਉੱਥੋਂ ਫਰਾਰ ਹੋ ਜਾਂਦੇ ਆ। ਤੇ ਵੇਖ ਸਕਦੇ ਹੋ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਪੁਲਿਸ ਦੇ ਵੱਲੋਂ ਬਕਾਇਦਾ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਪਤਾ ਲਗਾਇਆ ਜਾ ਰਿਹਾ ਹੈ ਕਿ ਆਖਿਰ ਇਹ ਕਿਹੜੇ ਲੋਕ ਸਨ ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਪੁਲਿਸ ਦੇ ਵੱਲੋਂ ਹਰ ਐਂਗਲ ਤੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕੋਈ ਪੁਰਾਣੀ ਰੰਜਿਸ਼ ਸੀ ਜਾਂ ਵੋਟਾਂ ਵੇਲੇ ਦਾ ਕੋਈ ਝਗੜਾ ਸੀ ਜਾਂ ਕੋਈ ਹੋਰ ਕਲੇਸ਼ ਸੀ, ਜਿਸ ਨੂੰ ਲੈ ਕੇ ਹਰ ਐਂਗਲ ਤੋਂ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪਤਾ ਲਗਾਇਆ ਜਾ ਰਿਹਾ। ਤਾਂ ਵੇਖ ਸਕਦੇ ਹੋ ਰਿਜ਼ੋਰਟ ਦੇ ਵਿੱਚ ਵਿਆਹ ਸਮਾਗਮ ਚੱਲ ਰਿਹਾ ਸੀ ਔਰ ਵਿਆਹ ਸਮਾਗਮ ਦੇ ਵਿੱਚ ਸਰਪੰਚ ਜਰਮਲ ਸਿੰਘ ਪਹੁੰਚਿਆ ਹੋਇਆ ਸੀ, ਤਾਂ ਉੱਥੇ ਹੀ ਦੋ ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਉਸ ਦੇ ਉੱਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਕਰਕੇ ਉਸ ਦੀ ਮੌਤ ਹੋ ਗਈ ਹੈ। ਤਾਂ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ ਦੱਸਿਆ ਜਾ ਰਿਹਾ ਹੈ, ਜੋ ਕਿ ਤਰਨਤਾਰਨ ਦੇ ਪਿੰਡ ਵਲਟੋਹੇ ਦਾ ਰਹਿਣ ਵਾਲਾ ਸੀ, ਜੋ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਵਿੱਚ ਆਇਆ ਹੋਇਆ ਸੀ। ਤਾਂ ਇੱਥੇ ਹੀ ਦੋ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਇਹਨਾਂ ਬਦਮਾਸ਼ਾਂ ਦੇ ਵੱਲੋਂ ਚੱਲਦੇ ਵਿਆਹ ਸਮਾਗਮ ਦੇ ਵਿੱਚ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਪੂਰੇ ਪੈਲਸ ਦੇ ਵਿੱਚ ਭਗਦੜ ਮਚ ਜਾਂਦੀ ਹੈ। ਲੋਕ ਆਪਣੀ ਜਾਨ ਬਚਾਉਣ ਦੇ ਲਈ ਭੱਜਦੇ ਨੇ, ਤਾਂ ਇਸੇ ਦੌਰਾਨ ਦੋ ਬਦਮਾਸ਼ ਜਿਹੜੇ ਆਏ ਸੀ ਉਹ ਵੀ ਫਰਾਰ ਹੋ ਜਾਂਦੇ ਨੇ। ਫਿਲਹਾਲ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ। ਪੁਲਿਸ ਦੇ ਵੱਲੋਂ ਬਕਾਇਦਾ ਜਾਂਚ ਕੀਤੀ ਜਾ ਰਹੀ ਹੈ। ਵਿਆਹ ਦੇ ਵਿੱਚ ਮੌਜੂਦ ਲੋਕਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਸੀਸੀਟੀਵੀ ਕੈਮਰੇ ਜਿਹੜੇ ਲੱਗੇ ਹੋਏ ਨੇ ਉਹ ਵੀ ਖੰਗਾਲੇ ਜਾ ਰਹੇ ਨੇ। ਤਾਂ ਹਰ ਐਂਗਲ ਤੋਂ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਕਿਤੇ ਕੋਈ ਪੁਰਾਣਾ ਝਗੜਾ ਤਾਂ ਨਹੀਂ ਸੀ, ਵੋਟਾਂ ਵੇਲੇ ਦਾ ਰੋਲਾ ਤਾਂ ਨਹੀਂ ਸੀ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹਨਾਂ ਬਦਮਾਸ਼ਾਂ ਦੇ ਵੱਲੋਂ ਚੱਲਦੇ ਵਿਆਹ ਦੇ ਵਿੱਚ ਦਾਖਲ ਹੋਏ ਔਰ ਉੱਥੇ ਹੀ ਇਹਨਾਂ ਦੇ ਵੱਲੋਂ ਰਿਵਾਲਵਰ ਕੱਢ ਕੇ ਸਿੱਧੀਆਂ ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਗਈਆਂ ਨੇ। ਸਰਪੰਚ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਕਰਕੇ ਸਰਪੰਚ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਤੇ ਮੈਰੀਗੋਲਡ ਰਿਜ਼ੋਰਟ ਹੈ, ਜਿੱਥੇ ਕਿ ਇੱਕ ਵਿਆਹ ਸਮਾਗਮ ਸੀ ਔਰ ਇਸ ਵਿਆਹ ਸਮਾਗਮ ਦੇ ਵਿੱਚ ਤਾਬੜਤੋੜ ਗੋਲੀਆਂ ਚੱਲੀਆਂ ਨੇ। ਤਾਂ ਉੱਥੇ ਹੀ ਮੌਜੂਦ ਲੋਕਾਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਇੱਥੇ ਅੰਮ੍ਰਿਤਸਰ ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰੀਆਂ ਵਾ ਤੇ ਫਰਾਰ ਹੋ ਗਏ ਉੱਥੋਂ।
ਹੂੰ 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 ਤੋ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ, ਕੌਣ ਸੀ ਉਹ?
ਉਹ ਸਰਪੰਚ ਹੀ ਵਲਟੋਹੇ ਦੇ।
ਬਲਟੋਏ ਤੋਂ?
ਹਾਂਜੀ ਹਾਂਜੀ।
ਅੱਛਾ, ਕਿ ਕਿਸ ਪਾਰਟੀ ਦੇ?
ਆਮ ਆਦਮੀ ਦੇ ਸੀ, ਜਰਮਲ ਸਿੰਘ।
ਨਾਮ ਕੀ ਉਹਨਾਂ ਦਾ?
ਜਰਮਨ ਸਿੰਘ?
ਜਰਮਲ ਸਿੰਘ।
ਜਰਮਲ ਸਿੰਘ।
ਹਾਂ।
ਤੇ
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ?
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਆਉਂਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ? ਅਹ, ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਹਾਂ, ਕੁੜੀ ਵੱਲੋਂ ਹੀ ਮੇਰੇ ਹਿਸਾਬ ਨਾਲ।
ਰਿਸ਼ਤਾ ਰਿਸ਼ਤਾ ਕੀ ਸੀ ਉਹਨਾਂ ਦਾ?
ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ।
ਅੱਛਾ।
ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ, ਜਿਹੜਾ ਜਾਣ ਪਛਾਣ ਵਾਲੇ ਸੀ ਉਹਨਾਂ ਦੇ।
ਅੱਛਾ, ਜਾਣ ਪਛਾਣ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ?
ਹਾਂਜੀ, ਹਸਪੀਟਲ ਲੈ ਗਏ ਆ।
ਤੇ ਹਾਲਾਤ ਕਿੱਦਾਂ ਦੇ ਕੋਈ?
ਕੀ ਹਾਲਾਤ ਕਿਦਾਂ ਦੇ ਸੀ ਉਦੋਂ ਦੇ?
ਹਾਲਾਤ ਮੇਰੇ ਹਿਸਾਬ ਨਾਲ ਡੈਥ ਹੋ ਗਈ ਉਹਨਾਂ ਦੀ।
ਕਿੰਨੀਆਂ ਗੋਲੀਆਂ ਚੱਲੀਆਂ ਅੰਦਰ ਸਰ?
ਸਿਰ 'ਚ ਵੱਜੀ ਨਾ ਗੋਲੀ? ਹਾਂ, ਸਿਰ 'ਚ ਮਾਰੀਆਂ ਗੋਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਕਿੰਨਿਆਂ?
ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ।
ਭੱਜ ਗਏ ਬੰਦੇ? ਬੰਦੇ ਭੱਜ ਗਏ?
ਹਾਂ, ਭੱਜ ਗਏ।
ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਰ?
ਆ ਵਿਆਹ 'ਚ ਸ਼ਾਮਲ ਹੋਏ, ਫੇਰ ਹੀ ਅੰਦਰ ਆਏ ਆ।
ਠੀਕ।
ਅੱਛਾ, ਉਹ ਤਾਂ ਕੋਈ ਥ੍ਰੈਟ ਨਹੀਂ ਸੀ।
ਓਕੇ
ਇਮੀਡੀਏਟ ਫਿਰੌਤੀ ਦਾ ਕਾਲ ਆਇਆ।
ਸਰ, ਦੱਸਿਆ ਜਾ ਰਿਹਾ ਕਿ ਉਸ ਨੂੰ ਫਿਰੌਤੀ ਦੀ ਕਾਲ ਆ ਰਹੀ ਸੀ, ਧਮਕੀ ਮਿਲੀ ਹੋਈ ਸੀ ਜਾਨੋਂ ਮਾਰਨ ਦੀ ਔਰ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਉਸ ਤੇ।
ਇਹ ਫਰੋਤੀ।
ਇਹਦੇ ਵਿੱਚ ਦੇਖੋ, ਉਹ ਤਰਨਤਾਰਨ ਦੇ ਰਹਿਣ ਵਾਲੇ ਸੀ। ਇਸ ਬਾਰੇ ਤਰਨਤਾਰਨ ਪੁਲਿਸ ਬਾਰੇ ਜਿਹੜਾ ਜ਼ਿਆਦਾ ਉਹ ਤੁਹਾਨੂੰ ਦੱਸ ਸਕਦੇ, ਕਿਉਂਕਿ ਉੱਥੋਂ ਦੇ ਅ, ਰਿਹਾਇਸ਼ੀ ਸੀਗੇ। ਸਾਡੇ ਤੇ ਇੱਥੇ ਅੰਮ੍ਰਿਤਸਰ ਇੱਕ ਫੰਕਸ਼ਨ ਅਟੈਂਡ ਕਰਨ ਵਾਸਤੇ ਉਹ ਆਏ ਸੀਗੇ। ਉਹ ਚੀਜ਼ ਨੂੰ ਹੁਣ ਜ- ਸਾਡਾ ਅਸੀਂ ਇਮੀਡੀਏਟਲੀ ਉੱਤੇ ਕਾਰਵਾਈ ਅਸੀਂ ਕਰ ਰਹੇ ਹਾਂ, ਅੱਗੇ ਤਫਤੀਸ਼ ਕਰ ਰਹੇ ਹਾਂ। ਜੋ ਜੋ ਚੀਜ਼ ਇਮੀਡੀਏਟਲੀ ਜੋ ਚੀਜ਼ ਸਾਹਮਣੇ ਆਈ, ਕੀਤਾ ਜਾਏਗਾ।
ਸਰ, ਸੀਸੀਟੀਵੀ ਹਾਸਲ ਹੋਈ ਹੈ ਸਰ?
ਹਾਂਜੀ ਹਾਂ ਸਰ, ਅਸੀਂ ਦੇਖੋ ਆਪਣਾ ਪੁਲਿਸ ਵੱਲੋਂ ਜੋ ਕਾਰਵਾਈ ਕੀਤੀ ਜਾਂਦੀ ਹੈ ਤਫਤੀਸ਼ 'ਚ, ਇਮੀਡੀਏਟਲੀ ਜੋ ਹਿਊਮਨ ਇੰਟੈਲੀਜੈਂਸ, ਜੋ ਟੈਕਨੀਕਲ ਸਰਵੇਲੈਂਸ ਜੋ ਅਸੀਂ ਕਰਨਾ, ਉਹ ਤੇ ਇਮੀਡੀਏਟਲੀ ਅਸੀਂ ਐਕਸ਼ਨ ਕਰ ਰਹੇ ਹਾਂ।
ਸੀਸੀਟੀਵੀ ਹਾਸਲ ਹੋਈ ਹੈ? ਫਾਇਰਿੰਗ ਫਾਇਰ ਕਿੰਨੇ ਕੀਤੇ ਗਏ ਜੀ?
ਦੇਖੋ, ਜੋ ਹੁਣ ਤੱਕ ਹੈ, ਇੱਕ ਫਾਇਰ ਉੱਥੇ ਜੋ ਸਾਨੂੰ ਪਤਾ ਲੱਗਾ, ਉਹਨੂੰ ਦੇਖ ਰਹੇ ਹਾਂ। We are working.
ਅੱਛਾ ਸਰ, ਇੱਕ ਹੋਰ ਚੀਜ਼ ਸਾਹਮਣੇ ਆ ਰਹੀ ਹੈ ਕਿ ਉਹ ਬਰਾਤੀ ਬਣ ਕੇ ਆਏ ਸੀ ਜੀ ਇਹ ਵਿਆਹ ਦੇ ਵਿੱਚ।
ਵੱਲੋਂ ਵੀ।
ਦੇਖੋ, ਇਹ ਸਾਰਾ ਮੇਰੀ ਤਫਤੀਸ਼ ਦਾ ਪਾਰਟ ਹੈਗਾ।
ਹੂੰ।
ਅਜੇ ਮੈਂ ਜੋ ਇਮੀਡੀਏਟਲੀ ਤੁਹਾਨੂੰ ਦੱਸ ਸਕਦਾ ਸੀਗਾ, ਜਿਹਦੇ ਨਾਲ ਮੈਂ ਸਾਡੀ ਤਫਤੀਸ਼ 'ਚ ਕੋਈ ਹਰਜ ਨਾ ਹੋਏ, ਉਹ ਤੁਹਾਨੂੰ ਦੱਸ ਦਿੱਤਾ ਗਿਆ ਹੈ। ਬਾਕੀ ਇਮੀਡੀਏਟਲੀ ਅਸੀਂ ਸਾਰੇ ਆਫੀਸਰਸ ਇੱਥੇ ਮੌਕੇ ਤੇ ਸੀਨੀਅਰ ਸਾਰੇ, ਮੈਂ ਵੀ ਹੈਗਾ, ਬਾਕੀ ਸਾਡੇ ਦੋ ਏਡੀਸੀਪੀ ਸਾਹਿਬਾਨ, ਏਸੀਪੀ ਸਾਹਿਬਾਨ, ਸਾਰੇ ਸਾਡੇ ਟੀਮ ਹੈਗੇ। ਅ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਆਪ ਇਸ ਚੀਜ਼ ਨੂੰ ਸਾਰਾ ਪਰਸਨਲੀ ਦੇਖ ਰਹੇ, ਸਾਰਾ ਆ ਕੇ ਉਹ ਸਾਰਾ ਕਰ ਰਹੇ ਨੇ। ਸੋ ਜੋ ਜੋ ਅੱਗੇ ਜਿਵੇਂ ਤਫਤੀਸ਼ 'ਚ ਸਾਹਮਣੇ ਆਏਗਾ, ਵੀ ਡੈਫੀਨੇਟਲੀ ਤੁਹਾਡੇ ਨਾਲ ਸ਼ੇਅਰ
ਸਰ, ਐਸਾ ਕੋਈ ਕਲੂ
ਸਰ, ਡੈਥ
ਕਰਾਂਗੇ।
ਜਾਂ ਹਿੰਟ ਮਿਲਿਆ ਜਿਹਨਾਂ ਤੋਂ ਜਲਦੀ ਫੜੇ ਜਾਣ ਦੀ ਸੰਭਾਵਨਾ ਹੋਵੇ ਉਹਨਾਂ ਦੀ?
ਹੋ ਗਈ?
ਦੇਖੋ, ਅਸੀਂ ਇਮੀਡੀਏਟਲੀ ਇਹਦੇ ਵਿੱਚ ਤੇ ਪੰਜਾਬ ਸਰਕਾਰ ਦਾ ਵੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਦਾ ਵੀ, ਤੇ ਸਾਡਾ ਜਿਹੜੇ ਕਿਸੇ ਵੀ ਤਰੀਕੇ ਦੇ ਜਿਹੜੇ ਇਹੋ ਜਿਹੇ ਅ, ਮਾੜੇ ਅਨਸਰ ਨੇ, ਉਹਨਾਂ ਦੇ ਖਿਲਾਫ ਨੋ ਟੋਲਰੈਂਸ ਦੀ ਪਾਲਿਸੀ ਹੈਗੀ ਹੈ। ਤੋਂ ਅੱਗੇ ਵੀ ਪਹਿਲਾਂ ਵੀ ਇਮੀਡੀਏਟਲੀ ਜਿਹੜੇ ਵੀ ਕੋਈ ਕੋ- ਜੋ ਵੀ ਨੈਗੇਟਿਵ ਕੰਮ ਹੋਇਆ, ਇਮੀਡੀਏਟਲੀ ਅੰਮ੍ਰਿਤਸਰ ਪੁਲਿਸ ਨੇ ਉਹਨੂੰ ਟਰੇਸ ਕੀਤਾ। ਇਹ ਵੀ ਤੁਹਾਨੂੰ ਜਲਦੀ ਟਰੇਸ ਕਰਕੇ ਅਸੀਂ ਦੱਸਾਂਗੇ, ਜਲਦੀ ਤੁਹਾਨੂੰ ਸਾਰਾ ਚੀਜ਼ ਦੱਸਦਾ। Thank you.